ਫਲੋਰ ਨੈਸ਼ਨਲ ਹਾਈਵੇ ਤੇ ਹੋਇਆ ਸੜਕੀ ਭਿਆਨਕ ਹਾਦਸਾ ਫਲੋਰ ਅਤੇ ਗੁਰਾਇਆਂ ਦੇ ਵਿਚਕਾਰ ਹੋਇਆ ਸੜਕੀ ਭਿਆਨਕ ਹਾਦਸਾ ਜਿਸ ਦੇ ਵਿੱਚ ਪੱਠਿਆਂ ਦੇ ਨਾਲ ਭਰੀ ਟਰਾਲੀ ਦੇ ਨਾਲ ਹੋਈਆਂ ਦੋ ਗੱਡੀ ਦੀਆਂ ਟੱਕਰਾਂ ਦੱਸਣ ਮੁਤਾਬਕ ਇਹ ਗੱਲ ਸਾਹਮਣੇ ਆਈ ਹੈ ਕਿ ਟਰੱਕ ਟਰਾਲੀ ਜਾ ਰਿਹਾ ਸੀ ਤੇ ਉਸ ਦੇ ਮਗਰ ਜਿਹੜੀ ਇੱਕ ਗੱਡੀ ਆ ਉਹ ਪਿੱਛੋਂ ਆ ਕੇ ਵੇਰਕਾ ਦੀ ਗੱਡੀ ਵੱਜੀ ਜ਼ੋਰ ਦੀ ਤਾਂ ਉਸ ਦੇ ਮਗਰ ਇੱਕ ਹੋਰ ਗੱਡੀ ਆ ਕੇ ਉਸ ਦੇ ਵਿੱਚ ਹੀ ਵੱਜੀ ਇਤਿਹਾਸ ਦੇ ਮੁਤਾਬਕ ਇਹ ਆ ਕਿ ਉੱਥੇ ਜਿਹੜੀ ਸੜਕ ਹੈ ਸੜਕ ਦੇ ਵਿੱਚ ਜਿਹੜੇ ਟੋਏ ਪਏ ਹੋਏ ਆ ਟੋਇਆਂ ਕਰਕੇ ਹੀ ਜਿਹੜਾ ਸਾਰਾ ਪਾਣਾ ਜਿਹੜਾ ਵਰਤਿਆ ਗਿਆ ਔਰ ਜਿਹੜੀ ਵਿੱਚ ਸਵਾਰੀਆਂ ਸਨ ਜਿਹੜੇ ਸਖਸ ਸਨ ਉਹਨਾਂ ਦੀ ਜਾਨੀਮਾਲ ਤੋਂ ਜਿਹੜਾ ਨੁਕਸਾਨ ਹੋਣੋਂ ਬਚ ਗਿਆ ਹੈ ਪੱਤਰਕਾਰ ਜਗਜੀਤ ਸਿੰਘ ਪੱਟੀ ਦੇ ਨਾਲ ਸੁਰਿੰਦਰ ਕੁਮਾਰ ਸੌਰਨ ਦੀ ਵਿਸ਼ੇਸ਼ ਰਿਪੋਰਟ ਕੋਜੀ ਕੇ ਫਤਿਹ ਰਾਤੀਂ ਜਿੱਦਾ ਬਹੁਤ ਹੀ ਮਾੜੀ ਘਟਨਾ ਹੋਈ ਆ ਸਾਡੇ ਭਾਰਤੀ ਕਿਸਾਨ ਯੂਨੀਅਨ ਦਬਾਬਾ ਦੇ ਐ ਨਾ ਸਾਡੇ ਦੇ ਪ੍ਰਧਾਨ ਬਰਾਬਰ ਸਿੰਘ ਜੀ ਦਿয়ালਪੁਰ ਤੇ ਪਠੇਣ ਟਰਾਲੀ ਲੈ ਕੇ ਜਾ ਰਹੇ ਸੀ ਤੇ ਆਹ ਗਹੌਰ ਦੇ ਲਾਗੇ ਜਾਨਕ ਪਿੱਛੇ ਇੱਕ ਜਿੱਦਾਂ ਆ ਪੈਕਅਪ ਗੱਡੀ ਆ ਤੇ ਉਹ ਪਿਛੋਂ ਉਹਨੇ ਹਟ ਕੀਤਾ ਜਿਹੜਾ ਟਰੈਕਟਰ ਸੀ ਉਹ ਸੰਤੁਲਿਤ ਉਹਦਾ ਹੋ ਗਿਆ ਤੇ ਉਹ ਮੁਰੋਂ ਜਿਹੜਾ ਸਪੈਂਡਲ ਟੁੱਟ ਗਿਆ ਤੇ ਆ ਗਿਆ ਆ ਦੀ ਡਿਫੈਂਸਾਂ ਦੇ ਵਿੱਚ ਵੱਜਾ ਤੇ ਉਹ ਗੱਡੀ ਵੀ ਵਿੱਚ ਆ ਕੇ ਧਸ ਗਈ ਤੇ ਕਾਫੀ ਮਿਹਨਤ ਮੁਸ਼ਕਲ ਤੋਂ ਬਾਅਦ ਜਿੱਦਾਂ ਉਹਨਾਂ ਨੂੰ ਜਦੋਂ ਬਾਹਰ ਕੱਢਿਆ ਗਿਆ ਜਿਹੜੇ ਟਰੈਕਟਰ ਤੇ ਵੀ ਨਾਲ ਸੀਗੇ ਭਾਜੀ ਉਹਨਾਂ ਦੇ ਬੰਦੇ ਉਹਨਾਂ ਦੇ ਵੀ ਥੋੜੀਆਂ ਸੱਟਾਂ ਲੱਗੀਆਂ ਤੇ ਜਿਹੜਾ ਇਹ ਪੈਕਅਪ ਵਾਲਾ ਸੀ ਇਹਨੂੰ ਵੀ ਜਦੋਂ ਕੱਢਿਆ ਗਿਆ ਇਹ ਵੀ ਪਲਟ ਕੇ ਸੀਗੀ ਕੋਈ ਨਹੰਗ ਸਿੰਘ ਵੀ ਆਇਆ ਪਿੱਛੋਂ ਨਹੀਂ ਗੱਡੀ ਨੂੰ ਸਿੱਧਾ ਕਰਕੇ ਤਾਂ ਇਹਨੂੰ ਬਾਹਰ ਕੱਢਿਆ ਪਰ ਅੱਧੇ ਘੰਟੇ ਬਾਅਦ ਇੱਕ ਹੋਰ ਪਿੱਛੋਂ ਕੈਂਟਰ ਗੱਡੀ ਆਈ ਆ ਜਿਹੜੀ ਸਿੱਧਾ ਇਹਨਾਂ ਨੂੰ ਹਿੱਟ ਫੇਰ ਦੁਬਾਰਾ ਕੀਤਾ ਤੇ ਫੇਰ ਇਹ ਟਰਾਲੀ ਥਲੇ ਮਾਰ ਦਿੱਤੀ ਗੱਡੀ ਤੇ ਜਿਹਨਾਂ ਦੇ ਨਾਲ ਕਾਫੀ ਨੁਕਸਾਨ ਹੋਇਆ ਤਿੰਨਾਂ ਹੀ ਲਗਭਗ ਜਿਹੜੀਆਂ ਗੱਡੀਆਂ ਸੀਗੀਆਂ ਤੇ ਟਰੈਕਟਰ ਦੋ ਹੀ ਗੱਡੀਆਂ ਤੇ ਟੋਟਲ लॉस ਇਹ ਲਗਭਗ ਹੋ ਗਈਆਂ ਤੇ ਅਸੀਂ ਤੁਹਾਡੇ ਮਾਤੇ ਉਰਾਂਹੀਂ ਸਰਕਾਰ ਦੇ ਜਿਹੜਾ ਸੜਕ ਡਿਪਾਰਟਮੈਂਟ ਮਹਿਕਮਾ ਉਹਨੂੰ ਅਸੀਂ ਤਾਲਣਾ ਵੀ ਕਰਦੇ ਆਂ ਤੇ ਅਪੀਲ ਵੀ ਕਰਦੇ ਆਂ ਕਿ ਤੁਸੀਂ ਦੇਖ ਸਕਦੇ ਆ ਕਿ ਕਿੰਨੇ ਖੱਡੇ ਬਣ ਚੁੱਕੇ ਆ ਜਿਸ ਵੇਲੇ ਟੋਲ ਟੈਕਸਾਂ ਦੀ ਵਾਰੀ ਆਉਂਦੀ ਉਹਦੋਂ ਤੱਕ ਕਹਿੰਦੇ ਸਾਨੂੰ ਟੋਲ ਵਧਾ ਦਿਓ ਇੰਦਾ ਕਰ ਦਿਓ ਪਰ ਜਿਹੜੀਆਂ ਸਹੂਲਤਾਂ ਕੋਈ ਵੀ ਸਰਕਾਰ ਨਾ ਇਹ ਡਿਪਾਰਟਮੈਂਟ ਦੇ ਰਿਹਾ ਆ ਸੜਕ ਟੋਇਆ ਆ ਇਹਦੇ ਕਰਕੇ ਵੀ ਬਹੁਤ ਹਾਸੇ ਹੁੰਦੇ ਆ ਇਹ ਜਿਹੜੀ ਸੜਕ ਹੈ ਕਿ ਕਾਲ ਦਾ ਰੂਪ ਧਾਰਨ ਕਰ ਚੁੱਕੀ ਆ ਆਪਾਂ ਦੇਖਿਆ ਕਿ ਹਰ ਦਿਨ ਫਗਵਾੜਾ ਤੋਂ ਲੈ ਕੇ ਗਰੇਆ ਤੱਕ ਕੋਈ ਅੱਜ ਤੱਕ ਦਿਨ ਕੋ ਖਾਲੀ ਨਹੀਂ ਗਿਆ ਜਿੱਥੇ ਇਸ ਸੜਕ ਦੇ ਕਾਰਨ ਜਿਹੜੀ ਜ਼ਿੰਦਗੀ ਆ ਉਹ ਮੌਤੇ ਮੂੰਹ ਵਿੱਚ ਨਹੀਂ ਗਈ ਪਿਛਲੇ ਦਿਨੀ ਵੀ ਆ ਪਰਸੋਂ ਦੀ ਕੋਈ ਮਰੇ ਗੱਲ ਆ ਗਰੇਆ ਦਾ ਚੜ੍ਹਦੀ ਬਰੇਸ ਦਾ ਗੱਭਰੂ ਸੀਗਾ ਉਹਦਾ ਖੁਸ਼ ਤਨਾਵਾ ਦੇ ਵਿਆਹ ਹੋਣਾ ਸੀ ਉਹ ਵੀ ਇਸ ਜਿਹੜੀ ਕਾਲ ਰੂਪੀ ਸੜਕ ਦੀ ਪੇਟ ਚੜ ਗਿਆ ਸਰਕਾਰ ਨੂੰ ਚਾਹੀਦਾ ਇਹ ਡਿਪਾਰਟਮੈਂਟ ਨੂੰ ਚਾਹੀਦਾ ਕਿ ਸੜਕ ਨੂੰ ਥੋੜਾ ਜਿਆ ਵਧੀਆ ਬਣਾ ਕੇ ਰੱਖੇ ਤਾਂ ਜੋ ਕਿਉਂਕਿ ਜਦੋਂ ਖੱਡੇ ਆ ਕਿਸੇ ਦਾ ਟਾਇਰ ਪਾੜ ਜਾ ਉਹਦੇ ਨਾਲ ਵੀ ਤੜਕੜਨਾਵਾ ਹੁੰਦੀ ਆ ਸੋ ਆਪਾਂ ਨੂੰ ਇਦੇ ਲਈ ਸਾਰੇ ਲੋਕਾਂ ਨੂੰ ਰਲ ਮਿਲ ਕੇ ਹੰਬੜਾ ਮਾਰ ਕੇ ਸਰਕਾਰ ਨੂੰ ਤਾਲਣਾ ਕਰਨੀ ਚਾਹੀਦੀ ਵੀ ਭਾਈ ਸੜਕਾਂ ਬਣਾਓ ਤਾਂ ਜੋ ਜਿਹੜੇ ਕੀਮਤੀ ਜਾਨਾਂ ਜਾ ਰਹੀਆਂ ਉਹ ਨਾ ਜਾਣ ਜੀ ਤੇ ਆ ਵੀ ਗਿਆ ਕਿੱਥੇ ਰਿਹਾ ਹਾਂਜੀ ਜਿਹੜੇ ਬੰਦੇ ਸੀਗੇ ਡਰਾਈਵਰ ਵੀ ਰਿਹਾ ਉਹ ਕਿੱਥੇ ਲੰਘੀ ਹਾਂਜੀ ਉਹ ਜਿਹੜੇ ਬੰਦੇ ਸੀ ਉਹਨਾਂ ਦੇ ਸੱਟਾਂ ਜਿਹੜਾ ਥੋੜੇ ਲੱਗੇ ਸੀ ਇੱਥੇ ਆਪਣੇ ਜਿਹੜੀਆਂ ਆ ਲਾਗੇ ਅਕੈਡਮੀ ਜਿਹੜੀ ਹੁੰਦੀ ਆ ਸੜਕ ਸੁਰੱਖਿਆ ਫੋਰਸ ਜਿਹੜੀ ਨਵੀਂ ਉਹ ਆ ਗਏ ਸੀਗੇ ਤੇ ਉਹਨਾਂ ਨੇ ਉਹਨਾਂ ਦੇ ਜਿਹੜੀ ਮੁੱਢਲੀ ਸਹਾਇਤਾ ਦੇ ਕੇ ਜਿੰਨਾ ਚਿਰ ਤਾਂ ਸੀਗੇ ਉਹਨਾਂ ਨੂੰ ਫੇਰ ਦਵਾਈਆਂ ਦਵਾਈਆਂ ਦਿੱਤੀਆਂ ਤੇ ਇਹ ਪਰਮਾਤਮਾ ਦਾ ਬੜਾ ਹੀ ਧੰਨਵਾਦ ਕਰਦੇ ਆ ਛੋਟੇ ਯਾਰਾ ਕਿ ਜਿਹੜੀ ਬੰਦਿਆਂ ਦੇ ਸੱਟਾਂ ਲੱਗਿਆ ਬੜਾ ਜਿਆਦਾ ਨੁਕਸਾਨ ਨਹੀਂ ਹੋਇਆ ਜਾਨੀ ਨੁਕਸਾਨ ਨਹੀਂ ਹੋਇਆ ਪਰ مالی ਨੁਕਸਾਨ ਤੇ ਜੇ ਪਛਾਹਤ ਮਾੜੀ ਤੇ ਤਿੰਨੇ ਗੱਡੀਆਂ ਲਾਸਟ ਹੋ ਚੁੱਕੀਆਂ ਟਰੈਕਟਰ ਕਿਉਂਕਿ ਇਹਨਾਂ ਵੀ ਬਾਤੜ ਬੰਦੇ ਆ ਸਾਡੇ ਤਾਂ ਅੱਗੇ ਬਹੁਤ ਨੁਕਸਾਨ ਹੋ ਰਿਹਾ ਹਾੜਾ ਕਾਰਨ ਪਰ ਇਹ ਜਿਹੜੀ ਘਟਨਾ ਹੋ ਗਈ ਇਹ ਇੱਕ ਹੋਰ ਸਾਡੇ ਕਿਸਾਨ ਭਰਾ ਦਿੱਤੇ ਡੁੱਗੀ ਸੱਟ ਵੱਜੀ ਆ ਜੀ ਮੈਂ ਐਸ ਜਸਵਿੰਦਰ ਸਿੰਘ ਸਬਸ ਰੱਖਿਆ ਫੋਰਟ ਰੂਟ ਨੰਬਰ 94506 ਗਰਾਇਆ ਫਲੋਰ ਮੇਨ ਜੀਡੀ ਰੋਡ ਤੇ ਬਣਾਤਾ ਜੀ ਸਾਨੂੰ ਥਾਣਾ ਗਰਾਇਆ ਤੋਂ ਸਵੇਰੇ ਤੜਕਸਾਰ ਮੈਸੇਜ ਮਿਲਿਆ ਸੀ ਕਿ ਇੱਕ ਟਰਾਲੀ ਦਾ ਐਕਸੀਡੈਂਟ ਹੋ ਗਿਆ ਜਿਹੜੀ ਟਰਾਲੀ ਪੱਠਿਆਂ ਵਾਲੀ ਸੀਗੀ ਜੀ ਉਹ ਥਾਣਾ ਫਲੋਰ ਦੇ ਵਿੱਚ ਪਿੰਡ ਪੰਦਾ ਜੀ ਦਿਆਲਪੁਰ ਤੇ ਉਥੋਂ ਜਮਸ਼ੇਰ ਜਾ ਰਹੀ ਸੀ ਪੱਠੇ ਉਹਦੇ ਵਿੱਚ ਪਿੱਛੋਂ ਪੇਕਅਪ ਗੱਡੀ ਨੇ ਉਹ ਹਟ ਕਰ ਦਿੱਤਾ ਵੇਰ ਕਾਲਿਆਂ ਦੀ ਸੀਗੀ ਕੋਈ ਸਮਾਨ ਉਹਦੇ ਵਿੱਚ ਤੇ ਉਹ ਜਦੋਂ ਗੱਡੀ ਪਲਟ ਗਈ ਉਹਦੇ ਪਿੱਛੋਂ ਟਰੈਕਟਰ ਡਰਾਈਵਰ ਤੇ ਦਸਨ ਮੁਦਾਵਕ ਉਹ ਨੰਗ ਜੱਥੇਬੰਦੀਆਂ ਦੇ ਕੋਈ ਗੱਡੀਆਂ ਇੱਕ ਦੋ ਆਈਆਂ ਉਹਨਾਂ ਨੇ ਉਹ ਗੱਡੀ ਨੂੰ ਸਿੱਧਾ ਕਰ ਦਿੱਤਾ ਉਹਦੇ ਵਿੱਚੋਂ ਡਰਾਈਵਰ ਨੂੰ ਕੱਢ ਲਿਆ ਜਿਹਦੇ ਵਿੱਚ ਸੱਟਾਂ ਲੱਗੀਆਂ ਸੀਗੀਆਂ ਜੀ ਉਸ ਤੋਂ 10-15 ਮਿੰਟ ਬਾਅਦ ਇੱਕ ਗੱਡੀ ਹੋਰ ਐਕਸਰ ਕੈਂਟਰ ਆਇਆ ਉਹਨੇ ਉਹਨੂੰ ਹਿੱਟ ਕਰ ਦਿੱਤਾ ਤੇ ਉਹ ਵੀ ਟਰੈਕਟਰ ਦੇ ਵਿੱਚ ਹੀ ਫਸ ਗਈ ਜਾ ਕੇ ਤੇ ਹੁਣ ਅਸੀਂ ਨੈਸ਼ਨਲ ਹਾਈਵੇ ਤੋਂ ਹੈਡਰਾ ਮਂਗਾ ਕੇ ਤੇ ਗੱਡੀਆਂ ਜਿਹੜੀਆਂ ਫਾਰ ਕੱਢ ਦਿੰਦੀਆਂ ਤੇ ਰੋਡ ਨਰਵਿਕਨ ਚਲਾ ਪਾਈ ਜੀ ਜਾਨੀ ਨੁਕਸਾਨ ਜਾਨੀ ਨੁਕਸਾਨ ਕੋਈ ਨਹੀਂ ਸੱਟ ਟੁੱਟ ਲੱਗੀਆਂ ਮਾੜੀਆਂ ਮੋਟੀਆਂ ਨਾਰਮਲ ਆ ਗੱਡੀਆਂ ਦਾ ਜ਼ਿਆਦਾ ਨੁਕਸਾਨ ਹੈ ਜਗਮੀ ਇੱਕ ਤਾਂ ਸਾਡੇ ਕੋਲ ਹੀ ਹੈਗਾ ਸੀ ਇੱਥੇ ਤੇ ਅਸੀਂ ਆਪ ਹੀ ਮਾਨੂੰ ਪੱਟੀ ਕਰਤੀ ਤੇ ਜਿਹੜਾ ਦੂਸਰਾ ਸੀ ਉਹਦੇ ਕੋਲ ਰਿਸ਼ਤੇਦਾਰ ਟਕਰ ਗਏ ਸੀ ਉਹਨਾਂ ਨੂੰ ਉਹ ਗੱਡੀ ਦੇ ਵਿੱਚ ਦਸਣ ਮੁਤਾਬਕ ਵੀ ਉਹ ਫਲੋਰ ਆਪੇ ਸੌਰੀ ਜਲੰਧਰ ਲੈ ਗਿਆ ਜੀ